ਆਪਾਂ ਵਰਗੇ ਨਜ਼ਾਰੇ ਨਹੀਂ। ਹਾਂ, ਸਤਿ ਸ੍ਰੀ ਅਕਾਲ ਜੀ। ਹੋਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਕਿੱਧਰੋਂ ਆਇਆ?
ਉਹ ਜੋਧਪੁਰੋਂ ਆਇਆ ਸੀ ਬਾਈ ਯਾਰ।
ਐਡੀ ਦੂਰੋਂ ਤੁਰ ਕੇ?
ਉਹ ਐਡੀ ਦੂਰੋਂ ਬਸ, ਉਹ ਜਵਾਕ ਆ ਗੱਡੀ ਲੈ ਗਿਆ।
ਅੱਛਾ।
ਆਪਾਂ ਤੈਨੂੰ ਪਤਾ ਗੱਡੀ ਤੋਂ ਬਿਨਾਂ ਕਿਤੇ ਤੁਰਿਆ ਫਿਰਾ ਕਰਿਆ ਨਹੀਂ।
ਇੱਥੇ ਕਿਹਦੇ ਕੋਲ ਆਇਆ ਸੀਗਾ?
ਉਹ ਲੋਹਗੜ੍ਹ ਕੋਲੇ ਆਇਆ ਸੀ।
ਅੱਛਾ ਅੱਛਾ, ਉਹ ਲੋਹਗੜ੍ਹ ਕੋਲੇ ਆਇਆ ਸੀਗਾ ਜਿਹੜਾ ਲਾਂਗੜਾ ਆਇਆ, ਜਿਹੜਾ ਸਿਰੇ ਦਾ ਗੱਪੀ?
ਹਾਂ, ਉਹਦੇ ਕੋਲੇ ਆਇਆ ਸੀ ਬਾਈ। ਗੱਪੀ ਗੁੱਪੀ ਕਾਹਨੂੰ ਬਾਈ, ਤਰੀਕਾ ਵਾਲਾ ਉਹਨੂੰ।
ਅੱਛਾ ਅੱਛਾ।
ਹਾਂ, ਅਸੀਂ ਸੈਲਰ ਦਾ ਸੌਦਾ ਕਰਨਾ ਹੈ।
ਅੱਛਾ ਉਹਨੂੰ।
ਉਹਨੂੰ ਨਾਲ ਲੈ ਕੇ ਜਾਊਂ।
ਅੱਛਾ ਬਈ। ਹੋਰ ਬਾਈ, ਹੋਰ ਕੰਮ ਕੀ ਕਰਦੇ ਹੋ?
ਬਸ ਸੈਲਰਾਂ ਸੁਲਰਾਂ 'ਚ ਹਿੱਸੇ ਪਾਲੇ ਹੁਣ ਤਾਂ।
ਅੱਛਾ।
ਪਹਿਲਾਂ ਪਲੋਟੀ ਫਾਰਮ ਹੁੰਦਾ ਸੀ, ਉਹ ਲੱਲ ਪੱਲ ਜਿਹਾ ਹੋ ਗਿਆ, ਉਹ ਛੱਡਤਾ।
ਅੱਛਾ ਬਾਈ।
ਹੁਣ ਸੈਲਰਾਂ 'ਚ ਹਿੱਸੇ, ਸੈਲਰ ਦਾ ਦੇਖ ਕੇ ਆਉਣੇ ਇੱਥੇ।
ਬਾਈ ਮੈਂ ਤਾਂ ਆਪ ਨਾਲ ਚੱਲੂ ਤੁਹਾਡੇ।
ਉਧਰ ਚੱਲਦਾ ਤੂੰ
ਹਾਂ, ਉੱਧਰ ਹੀ ਜਾਂਦਾ ਸੀਗਾ ਮੈਂ।
ਲੋਹਗੜ੍ਹ ਕੇ ਘਰ ਕਣੀ?
ਹਾਂ, ਉੱਧਰ ਆਇਆ ਚੱਲੇ।
ਆ ਜਾ ਫਿਰ, ਤੁਰੇ ਚੱਲਦੇ ਆਂ।
ਚੱਲ ਚੱਲ। ਹੋਰ ਸੁਣਾ ਬਾਈ, ਕੰਮ ਕਿਵੇਂ ਹੈ?
ਕੰਮ ਤਾਂ ਬਈ ਬਸ ਤੈਨੂੰ ਪਤਾ ਹੀ ਹੈ, ਜਮਾਂ ਗੁੱਡੀਆਂ ਚੜੀਆਂ ਹੋਈਆਂ।
ਅੱਛਾ।
ਬਈ ਯਾਰ ਜਰਦਾ ਹੈਗਾ ਤੇਰੇ ਕੋਲ, ਲਵਾ ਦੇ।
ਨਾ ਯਾਰ ਬਈ, ਹੈ ਨਹੀਂ।
ਇੱਥੇ ਕੋਈ ਦੁਕਾਨ ਦਕੂਨ ਨਹੀਂ ਯਾਰ?
ਨਾ ਯਾਰ ਬਾਈ।
ਪੁੜੀ ਲਿਆ ਯਾਰ ਜਰਦੇ ਦੀ, ਮਰੀ ਜਾਂਦੇ ਆ ਯਾਰ ਜਰਦੇ ਬਿਨਾਂ।
ਨਾ ਬਾਈ, ਲਾਉਂਦੇ ਨਹੀਂ ਗੇ ਯਾਰ।
ਉਹ ਲੋਹਗੜ੍ਹ ਦਾ ਵੀ ਮੇਰੇ ਵਰਗਾ ਹੀ ਆ, ਉਹਦੇ ਕੋਲ ਪਤਾ ਨਹੀਂ ਫੋਨ ਨਹੀਂ। ਕੌਲੀ ਐ, ਕੌਲੀ ਐ, ਊਂ ਤਾਂ ਹੈ ਤਾਂ ਸਭ ਕੁਛ, ਕੌਲੀ ਐ।
ਉਹ ਤਾਂ ਆਪ। ਹਾਂ, ਉਹ ਤਾਂ ਉੱਤੇ। ਅੱਛਾ, ਉਹ ਤਾਂ ਆਪ ਤੇਰੇ ਵਰਗਾ ਸਿਰੇ ਦਾ ਗੱਪੀ ਆ ਬਾਈ ਯਾਰ।
ਉਹ ਬਾਈ ਕੌਲੀ ਐ, ਮੈਨੂੰ ਪਤਾ ਵੀ ਘੋਲ ਕਰਦਾ, ਊਂ ਰੰਗ ਨੁੰਗ ਨਹੀਂ, ਰੰਗ ਨੁੰਗ ਨਹੀਂ ਹੈਗਾ।
ਨਾ, ਗੱਪੀ ਆ ਬਾਈ ਤੇਰੇ ਵਰਗਾ ਯਾਰ ਜਮਾ।
ਹਾਂ ਬਾਈ, ਸਾਨੂੰ ਘੋਲ ਮਾਰਦੀ ਏ ਆ, ਮੈਂ ਘੋਲ ਕਰ ਗਿਆ ਨਹੀਂ, ਮੈਂ ਗੱਡੀ ਤੇ ਨਾ ਆਉਂਦਾ।
ਅੱਛਾ।
ਜਵਾਕ ਜਿਹਾ ਲੈ ਗਿਆ।
ਤੂੰ ਵੀ ਬਾਈ ਉਹਦੇ ਵਰਗਾ ਗੱਪੀ ਲੱਗਦਾ ਹਨਾ ਯਾਰ।
ਉਹ ਬਾਈ ਤੁਹਾਨੂੰ ਲੱਗਦੇ ਆ ਅਸੀਂ, ਸਾਡੇ ਨਾਲ ਬਾਹਰ ਬਹੁਤ ਚੜਾਈਆਂ ਬਾਹਰ ਕੈਨੇਡਾ ਅਮਰੀਕਾ ਚ।
ਅੱਛਾ ਬਾਈ। ਅੱਛਾ ਬਾਈ।
ਹਾਂ, ਸਾਡਾ ਤਾਂ ਉੱਥੋਂ ਤੱਕ ਗੱਲਾਂ ਹੁੰਦੀਆਂ ਜਹਾਜ਼ਾਂ ਵਾਲੇ ਅੱਡੇ ਤੱਕ।
ਅੱਛਾ ਜੀ, ਜਾਣ ਪਛਾਣ ਕਰਕੇ।
ਭੈਣੋ ਰੁਲਦੂ ਕਿਹੜਾ ਚੱਕੀ ਆਉਂਦਾ ਓਏ?
ਉਹ ਬੈਠਾ ਬਾਈ ਜੀ।
ਕਿ ਸਤਿ ਸ੍ਰੀ ਅਕਾਲ, ਕਿਵੇਂ ਆ?
ਬਾਈ ਜੀ, ਸਤਿ ਸ੍ਰੀ ਅਕਾਲ।
ਬਹਿ ਜਾ। ਕਿੱਧਰੋਂ ਆਇਆ ਉਹ ਗੱਡੀ ਤੇਰੀ ਓਏ?
ਨਵਾਂ ਬੰਦਾ ਫਸਾਇਆ, ਵੱਡੇ ਸਿੱਟੀ ਵੱਡੇ।
ਵੱਡੇ ਸੱਟਾਂ।
ਹਾਂ,
ਬਹਿ ਜਾ ਸ਼ੇਰੋ, ਬਹਿ ਜਾ, ਬਹਿ ਜਾ ਰੁਲਦੂ।
ਬਹਿ ਜਾ ਬਾਈ, ਬਹਿ ਜਾ,
ਮੈਂ ਤੈਨੂੰ ਯਾਦ ਹੀ ਕਰੀ ਜਾਂਦਾ ਸੀ ਓਏ,
ਵਿਚਾਲੇ ਬੈਠ ਬਾਈ ਤੂੰ।
ਮੈਂ ਤਾਂ ਤੈਨੂੰ ਯਾਦ ਕਰੀ ਜਾਂਦਾ ਸੀ ਓਏ।
ਉਹ ਮੈਨੂੰ ਫਿਰ ਆਹ ਬੰਦਾ, ਮੈਂ ਯਾਰ ਉਧਰ ਸੌਦੇ ਚ ਉਲਝ ਗਿਆ ਸੀ, ਉਹਦਾ ਕਰਾਤਾ।
ਕਰਾਤਾ ਕਰ ਜਾ ਓਏ, ਫੋਨ ਆ ਗਿਆ।
ਇੱਕ ਆਪਾਂ ਨੂੰ ਸੈਲਰ ਜਾਂ ਧੱਕੇ ਚੜਿਆ ਸੀ।
ਕਰ ਜਾ ਯਾਰ, ਫੇਰ ਕਰ ਫੋਨ। ਹੈਲੋ, ਸਤਿ ਸ੍ਰੀ ਅਕਾਲ ਜੀ। ਮੁੱਖ ਮੰਤਰੀ ਹੈ।
ਮੁੱਖ ਮੰਤਰੀ ਆ ਉਹ।
ਹਾਂਜੀ ਹਾਂਜੀ, ਰੁਲਦੂ ਨਾਲ ਹੈ ਮੇਰੇ।
ਅੱਛਾ, ਬਸ ਆ ਜਾਂਗੇ ਜੀ, ਆ ਜਾਂਗੇ। ਠੀਕ ਹੈ ਜੀ, ਠੀਕ ਹੈ। ਰੁਲਦੂ ਓਏ। ਮੁੱਖ ਮੰਤਰੀ ਦਾ ਫੋਨ ਸੀ ਓਏ।
ਠੀਕ ਆ, ਸਹੁੰ ਖਾ ਓਏ।
ਲੈ, ਆਪਣੇ ਕੋਲੇ ਆਉਂਦੇ ਆ, ਆਪਾਂ ਕੋਈ ਲੰਡੂ ਐ?
ਭਾਂ ਤੇਰਾ ਵੱਡੇ ਗੱਪ ਮਾਰੀ ਜਾਂਦੇ ਆ ਬੈਠੇ।
ਆ ਫੋਨ ਆਇਆ, ਪੁੱਛ ਲਾ ਰੁਲਦੂ ਨੂੰ, ਮਰੀ ਜੰਨੇ, ਵੱਡੇ ਗੱਪ ਮਾਰਦਾ ਨਾਲੇ ਹੋਰ।
ਤੇਰੇ ਸਾਹਮਣੇ ਫੋਨ ਆਇਆ, ਯਕੀਨ ਨਹੀਂ ਮੰਨਦਾ।
ਹਾਂ, ਆਏਂ ਆਂਹਦਾ ਸੀ, ਕੱਲ੍ਹ ਨੂੰ ਪ੍ਰਧਾਨ ਮੰਤਰੀ ਨਾਲ ਕਹਿੰਦਾ ਮੀਟਿੰਗ ਹੈ।
ਅੱਛਾ।
ਤੁਸੀਂ ਕਹਿੰਦਾ ਬੋਲਣ ਵਾਲੇ ਚਾਹੀਦੇ ਦੋ ਤਿੰਨ।
ਹੈਗੇ ਆ ਅਸੀਂ ਕਹਦੇ।
ਕਹਿਤਾ ਸੀ, ਕਹਿੰਦਾ ਰੁਲਦੂ ਕਿਵੇਂ, ਮੈਂ ਕਿਹਾ ਕੋਲੇ ਹੀ ਬੈਠਾ।
ਓਕੇ ਆ ਕਹਦੇ ਜਮਾ।
ਤੇ ਤੜਕੇ ਆਊਗਾ ਜਹਾਜ਼ ਲੈ ਕੇ।
ਜਹਾਜ਼ ਲੈ ਕੇ?
ਹਾਂ, ਤੇ ਆਪਣੇ ਉੱਥੇ ਰੂੜੀਆਂ ਕੋਲੇ ਲਾਹੂਗਾ, ਉੱਥੋਂ ਚੜ੍ਹਾਂਗੇ ਆਪਾਂ।
ਠੀਕ ਹੈ।
ਉੱਤਰ ਜੂ?
ਉੱਤਰ ਜੂ।
ਹੈਂ?
ਉੱਤਰ ਜੂ।
ਰੂੜੀ ਦਾ ਥਾਂ ਤਾਂ ਬਹੁਤ ਹੁੰਦਾ।
ਓਏ ਆਪਣੇ ਕੋਲ ਇੱਕ ਪਲਾਟ ਪਿਆ, ਉੱਥੇ ਲਾ ਲਾਂਗੇ।
ਰੂੜੀ 'ਚ ਲਾ ਲਾਂਗੇ, ਕਿੱਡੀ ਗੱਲ ਐ। ਹਾਂ, ਨਾਲੇ ਚਾਹ ਪਾਣੀ ਪੀ ਜੂ ਘਰੇ।
ਰੂੜੀ 'ਚ ਰੁਕ ਜਾਂਦਾ ਓਏ?
ਰੋਕ ਲੈਣਗੇ ਜਾਂ ਤਾਹਾਂ ਬ੍ਰੇਕ ਲਾ ਲੈਣਗੇ, ਲਾ ਸਿੱਟ ਦੇਣਗੇ, ਪੌੜੀ ਲਾ ਕੇ ਚੜ੍ਹ ਜਾਂਗੇ। ਹਾਂ।
ਲੋਗੜਾ ਓਏ।
ਓ।
ਜਿਵੇਂ ਮੱਝ ਜਹਾਜ਼ ਜਾਂਦੇ ਐ।
ਹਾਂ।
ਜਿਹੜੀ ਜਹਾਜ਼ਾਂ ਦੀ ਸੜਕ ਐ।
ਹਾਂ।
ਤਾਹਾਂ।
ਹਾਂ।
ਸੜਕ ਤੇ ਜਾਂਦੇ ਆ ਉਹ?
ਲੈ ਹੋਰ ਊਂ ਕਿਵੇਂ ਤੁਰਨਗੇ? ਮਰੀ ਜੰਨੇ, ਸੜਕ ਤੋਂ ਬਿਨਾਂ ਕਿਵੇਂ ਤੁਰ ਪਏ? ਨਾਲੇ ਤੂੰ ਤੁਰ ਪਈਂ, ਖੱਡੇ 'ਚ ਨਹੀਂ ਵੱਜੇਗਾ।
ਤੇ ਜਿਹੜੀ ਸੜਕ ਤੇ ਜੇ ਜਹਾਜ਼ ਪੈਂਚਰ ਹੋ ਜਾਵੇ, ਤੁਰੇ ਜਾਂਦੇ ਤੇ ਪੈਂਚਰ ਕਿਵੇਂ ਲਾਉਣਗੇ ਓਏ?
ਓਏ ਸੜਕਾਂ ਤੇ ਹੁੰਦੇ ਆ ਪੈਂਚਰ ਵਾਲੇ।
ਉੱਥੇ?
ਹਾਂ।
ਰਾਹ 'ਚ?
ਲੈ ਮੈਂ ਗਿਆ ਸੀ ਭਰਾਵਾ ਕੇਰਾਂ ਇੱਕ ਵਾਰੀ ਮੈਂ ਗਿਆ ਜਹਾਜ਼ ਤੇ।
ਹਾਂ।
ਹਾਂ ਕੀ ਡਰਾਈਵਰ, ਦੀਵਾਲੀ ਦਾ ਟਾਈਮ ਜਿਹਾ ਸੀਗਾ ਉਦੋਂ।
ਅੱਛਾ।
ਡਰਾਈਵਰ ਆਂਹਦਾ ਪਊਗਾ ਲਾਈ ਫਿਰੇ।
ਅੱਛਾ।
ਜਦੋਂ ਲਾਈ ਫਿਰੇ, ਜਿਹੜਾ ਸੁਣਨ ਵਾਲੀ ਗੱਲ ਐ, ਜਦੋਂ ਲਾਈ ਫਿਰੇ ਭਰਾਵਾ ਰਾਹ 'ਚ ਅਨਾਊਂਸਮੈਂਟ ਕਰਤੀ, ਕਹਿੰਦੇ ਵੀ ਡਰਾਈਵਰ ਡਿੱਕ ਡੋਲੇ ਖਾਂਦਾ ਫਿਰਦਾ, ਜਿਹਨੂੰ ਜਹਾਜ਼ ਆਉਂਦਾ ਵੀ ਸਾਡੇ ਨਾਲ ਹੁਣੀ ਗੱਲ ਕਰੇ।
ਅੱਛਾ।
ਮੈਂ ਜਦੋਂ ਝਾਕਿਆ ਵਿੱਚ ਭਾਵੇਂ ਨਾ 2-3 ਹਜ਼ਾਰ ਬੰਦਾ।
ਅੱਛਾ।
ਝਾਕਿਆ, ਮਖਾਂ ਵੀ ਕਿਸੇ ਨੇ ਹੱਥ ਨਹੀਂ ਖੜ੍ਹਾ ਕਰਿਆ।
ਹਾਂ।
ਫਿਰ ਤੈਨੂੰ ਪਤਾ ਰੁਲਦੂ।
ਹਾਂ।
ਆਪਾਂ ਇਹ ਕੰਮ ਨੂੰ ਹੁਸ਼ਿਆਰ ਆ।
ਆਪਾਂ ਹੁਸ਼ਿਆਰ ਆ।
ਹਾਂ, ਮੈਂ ਚੱਕਤਾ ਹੱਥ।
ਅੱਛਾ।
ਮਖਾਂ ਜੀ ਆਉਂਦਾ ਐ।
ਆਉਂਦਾ।
ਕਹਿੰਦੇ ਵੀ ਆ ਜਾ।
ਅੱਛਾ।
ਮਖਾਂ ਜੀ ਮੈਨੂੰ ਐਂ ਕਰੋ, ਮੈਨੂੰ ਗੇਅਰ ਦੱਸ ਦਿਓ।
ਅੱਛਾ।
ਵੀ ਮੈਨੂੰ ਟਾਪ ਗੇਅਰ ਤੇ ਬੈਕ ਗੇਅਰ ਦੱਸ ਦਿਓ।
ਅੱਛਾ।
ਮੈਂ ਲੈ ਜੂੰ।
ਹਾਂ।
ਕਹਿੰਦੇ ਵੀ ਠੀਕ ਐ। ਭਰਾਵਾ ਜਦੋਂ ਮੈਂ ਬੈਠਾ।
ਅੱਛਾ।
ਸੀਟ ਤੇ।
ਅੱਛਾ।
ਤੇ ਹਾਂ ਹਾਂ, ਡਰਾਈਵਰ ਵਾਲੀ ਤੇ।
ਸੀਟ ਤੇ? ਹਾਂ।
ਜਦੋਂ ਮੈਂ ਬੈਠਾ, ਤੁਰ ਪਿਆ ਮੈਂ।
ਜਹਾਜ਼?
ਤੋਰ ਲਿਆ ਮੈਂ।
ਅਮਰੀਕਾ ਨੂੰ?
ਗੱਲ ਤਾਂ ਸੁਣ ਲੈ ਯਾਰ, ਪਹਿਲਾਂ ਹੀ ਅਮਰੀਕਾ ਕਿਹੜਾ, ਆਸਟ੍ਰੇਲੀਆ ਜਾਣਾ ਸੀ ਮੈਂ ਤਾਂ। ਅੱਛਾ। ਸਵਾਰੀਆਂ ਤਾਂ ਨਾ ਡਰੀ ਜਾਣ ਵੀ ਨਵਾਂ ਜਿਹਾ ਡਰਾਈਵਰ ਆ, ਖਾਨੀ ਕਿਵੇਂ ਆ।
ਕਿਵੇਂ ਹੋਊ?
ਹਾਂ, ਵਿੱਚ ਸੂਝਵਾਨ ਸਵਾਰੀਆਂ ਵੀ ਹੁੰਦੀਆਂ।
ਹੁੰਦੀਆਂ।
ਉਹਨਾਂ ਨੇ ਆਖਿਆ ਵੀ ਬੰਦਾ ਜਾਣਕਾਰ ਐ।
ਅੱਛਾ।
ਵੀ ਐਵੇਂ ਤਾਂ ਬਹਿੰਦਾ ਨਹੀਂ ਸੀਟ ਤੇ।
ਐਵੇਂ ਤਾਂ ਬਹਿੰਦਾ ਨੀ।
ਮੈਂ ਕੀ ਕਰਿਆ ਭਰਾਵਾ, ਮੈਂ ਤਾਂ ਪਾ ਕੇ ਮੂਕਾ।
ਹੂੰ।
ਰੇਸਾਂ ਖਿੱਚ ਕੇ ਬੰਨ ਲਈ, ਮੈਂ ਕਿਹਾ ਛੇਤੀ ਤੋਂ ਛੇਤੀ ਲਾਵਾਂ, ਲੇਟ ਨਾ ਹੋ ਜੇ।
ਮੁੱਕਿਆ।
ਰੇਸ ਖਿੱਚ ਲਈ ਆ, ਮਾਰਿਆ ਪਹਿਲਾਂ ਤਾਂ ਹੱਥ ਮੈਂ।
ਅੱਛਾ।
ਖਿੱਚਦਾ ਭਰਾਵਾ, ਮੇਰਾ ਸਾਲਾ ਜਾਂਦਾ ਜਾਂਦਾ ਰੁਲਦੂ।
ਹੂੰ।
ਤੂੰ ਗੱਪ ਮੰਨੇਗਾ।
ਹੂੰ।
ਤੇ ਭਰਾਵਾ ਭੈਣ ਨਾਲ ਤਾਂ ਧਰਮ ਰਾਏ ਦੇ ਘਰ ਕੋਲੇ ਵੱਜਾ।
ਧਰਮਰਾਜ ਦੇ?
ਹੋਰ।
ਉੱਥੇ ਧਰਮਰਾਜ ਦਾ ਘਰ ਆ ਓਏ?
ਹੈਗਾ, ਪੂਰਾ ਬਣਾਈ ਬੈਠਾ ਭੈਣ ਨਾਲ ਉੱਥੇ।
ਤੇ ਜੇ ਤੈਨੂੰ ਲੋਗੜਾ ਜੇ ਮੇਰਾ ਸਾਲਾ ਤੈਨੂੰ ਰੋਕ ਲੈਂਦਾ ਉਹ।
ਉਹ ਮੈਨੂੰ
ਮਸਾਂ ਆਇਆ ਲੋਗੜ ਤਾਂ ਰੱਖ ਲਓ।
ਕਾਹਨੂੰ?
ਹੂੰ।
ਹੋ ਗਈ ਸੀ ਗੱਲ ਹਾਂ ਵੀ।
ਹਾਂ।
ਜੋ ਧਰਮਰਾਜ ਦੇ ਘਰ ਦੇ ਜਮਾ ਕੋਲੇ ਜਾ ਵੜਿਆ ਭਰਾਵਾ।
ਹੂੰ।
ਸਵਾਰੀਆਂ ਨੇ ਤਾਂ ਧਰਮਰਾਜ ਰੋਟੀ ਖਾਂਦਾ ਦੇਖ ਲਿਆ।
ਅੱਛਾ।
ਜੋ ਦੇਖ ਲਿਆ, ਕਹਿੰਦੇ ਮੇਰੇ ਕੋਲੇ ਹਾਂ।
ਰੋਟੀ? ਧਰਮਰਾਜ?
ਹੋਰ ਪੈਗ ਲਾਈ ਜਾਵੇ।
ਅੱਛਾ ਯਾਰ।
ਤੇ ਹੋਰ ਗੰਢਾ ਗੁੰਡਾ ਚੀਰੀ ਬੈਠਾ, ਪਤਾ ਨਹੀਂ ਕਿੱਥੋਂ ਲਿਆ। ਤੇ ਭਰਾਵਾ
ਮੇਰਾ ਸਾਲਾ ਬੱਕਰੇ ਖਾਂਦਾ ਹੋਊ।
ਹੈਂ?
ਬੰਦੇ ਖਾਂਦਾ।
ਕੀ ਕਹਿ ਸਕਦੇ ਆ ਯਾਰ, ਐ ਤਾਂ ਖੈਰ ਕੋਲੇ ਤਾਂ ਮੈਂ ਗਿਆ ਨਹੀਂ, ਗੱਪ ਮਾਰੀ ਜਾਵਾਂ।
ਹਾਂ।
ਤੇ ਭਰਾਵਾ ਜਦੋਂ ਹੁੰਦੀ ਹਵਾਉਂਦੀ ਦੋ ਤਿੰਨ ਸਵਾਰੀਆਂ ਮੇਰੇ ਕੋਲੇ ਉੱਠ ਕੇ ਆਈਆਂ।
ਅੱਛਾ।
ਕਹਿੰਦੇ ਆਏ ਹੱਥ ਬੰਨ ਲਏ ਆਏ।
ਆ ਗਈਆਂ। ਹਾਂ।
ਹਾਂ।
ਅੱਛਾ।
ਮੈਂ ਕਿਹਾ ਕੀ ਗਲਤੀ ਹੋ ਗਈ ਭਾਈ, ਦੱਸੋ।
ਦੱਸੋ।
ਕਹਿੰਦੇ ਜੀ ਇੱਥੋਂ ਤੱਕ ਤਾਂ ਅਸੀਂ ਸੋਚੇ ਨਹੀਂ ਸੀ ਵੀ ਐਡੀ ਉੱਚੀ ਵਗ ਜਾਂਗੇ।
ਐਂ ਵਗ ਜਾਂਗੇ।
ਹਾਂ, ਮੈਂ ਕਿਹਾ ਉਹ ਕਿਵੇਂ? ਕਹਿੰਦੇ ਅਸੀਂ ਤਾਂ ਧਰਮਰਾਜ ਪੈਗ ਲਾਉਂਦਾ ਤੇ ਰੋਟੀ ਖਾਂਦਾ ਦੇਖ ਲਿਆ ਯਾਰ।
ਅੱਛਾ ਯਾਰ।
ਭਾਨਾ ਦੇਸੀ ਬਣਾਈ ਬੈਠਾ ਓਏ।
ਦੇਸੀ?
ਹੋਰ।
ਤੂੰ ਤਾਂ ਲਾਲਾਂ ਡਿੱਗ ਪਿਆ ਹੁਣ ਤੇਰੇ ਤਾਂ।
ਉਹ ਜਹਾਜ਼ ਫਿਰ ਤੇਜ਼ ਸੀ, ਨਹੀਂ ਮੈਂ ਰੋਕ ਲੈਂਦਾ।
ਰੋਕ ਲੈਂਦਾ, ਤੂੰ ਤਾਂ ਕਿਸੇ ਕੋਲੇ ਪਊਆ ਦੇਖ ਲਿਆ, ਅਗਲੇ ਮਗਰ ਲੱਗ ਜਾਂਦਾ।
ਉਹ ਮਰੀ ਜਾਂਦਾ। ਤੇ ਹਾਂ ਕੀ ਫਿਰ ਮਿੱਤਰਾ, 20 ਮਿੰਟਾਂ ਚ ਐ ਮੰਨ ਲਾ ਤੂੰ ਦਿੱਲੀਓਂ ਜਹਾਜ਼ ਆਸਟ੍ਰੇਲੀਆ ਵਾੜਤਾ ਮੈਂ।
ਆਸਟ੍ਰੇਲੀਆ?
ਹਾਂ।
ਦਿੱਲੀਓਂ?
ਮੈਨੂੰ ਸਨਮਾਨ ਕੀਤਾ ਸੀਗਾ।
ਪ੍ਰਧਾਨ ਮੰਤਰੀ ਨੇ?
ਉੱਥੋਂ ਦੇ ਨੇ।
ਉੱਥੋਂ ਦੇ ਨੇ?
ਹਾਂ।
ਅੱਛਾ ਯਾਰ।
ਤੇ ਹੋਰ ਤੈਨੂੰ ਮੈਂ ਦੱਸਿਆ ਤੇ ਤੈਨੂੰ ਫੋਨ ਤਾਂ ਮੈਂ ਕਰਿਆ ਸੀ, ਮਹਾ ਕਿਹੜੀ ਲਿਆਉਣੀ ਆ ਦਾਰੂ ਓਏ?
ਕਿਉਂ? ਮੰਨਦਾ ਲੋਗੜ ਦੇ ਕੰਮ। ਜਹਾਜ਼ ਚਲਾ ਲਿਆ ਸੀ, ਮਰੀ ਜਾਂਦਾ।
ਹਾਂ।
ਬਈ ਦੋਨੇ ਸਿਰੇ ਦੇ ਗੱਪੀ ਹੋ ਯਾਰ।
ਤੂੰ ਕਹਿੰਦਾ ਉਹ ਐ।